ਸਟੂਡੈਂਟਸ welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਵਾਰਤਕ ਦੀ ਸਿੱਖਿਆ ਦੀਆਂ ਵਿਧੀਆਂ, ਜਾਂ ਇਹ ਕਹਿ ਲਓ ਕਿ ਵਾਰਤਕ ਨੂੰ ਪੜ੍ਹਾਉਣ ਦੀਆਂ ਕਿਹੜੀਆਂ-ਕਿਹੜੀਆਂ ਵਿਧੀਆਂ ਨੇ ਜਿਨ੍ਹਾਂ ਦੇ ਨਾਲ ਅਸੀਂ ਵਾਰਤਕ ਨੂੰ ਵਧੀਆ ਢੰਗ ਦੇ ਨਾਲ ਪੜ੍ਹਾ ਸਕਦੇ ਹਾਂ। ਵਾਰਤਕ ਇੱਕ ਕਲਾ ਹੈ ਤੇ ਇਸ ਦਾ ਖੇਤਰ ਵੀ ਕਾਫੀ ਵਿਸ਼ਾਲ ਹੈ। ਵਾਰਤਕ ਉਦੇਸ਼ਾਂ ਦੀ ਪੂਰਤੀ ਲਈ ਅਧਿਆਪਕ ਨੂੰ ਚਾਹੀਦਾ ਹੈ ਕਿ ਰੌਚਕਮਈ ਵਿਧੀਆਂ ਦਾ ਪ੍ਰਯੋਗ ਕਰਕੇ ਬੱਚਿਆਂ ਨੂੰ ਵਾਰਤਕ ਦਾ ਅਧਿਐਨ ਕਰਵਾਇਆ ਜਾ ਸਕੇ। ਜਿਹੜੀ ਵਾਰਤਕ ਹੈ ਉਹ ਬੱਚਿਆਂ ਨੂੰ ਕਿਵੇਂ ਪੜ੍ਹਾਉਣੀ ਹੈ, ਰੌਚਕਮਈ ਵਿਧੀਆਂ ਦੀ ਵਰਤੋਂ ਕਰਕੇ। ਤੇ ਵਾਰਤਕ ਪੜ੍ਹਾਉਣ ਦੇ ਲਈ ਜਿਹੜੀਆਂ ਪ੍ਰਮੁੱਖ ਵਿਧੀਆਂ ਨੇ ਤੁਸੀਂ ਉਹ ਦੇਖ ਰਹੇ ਹੋ। ਤੁਸੀਂ ਵੀ ਇਸ ਤਰੀਕੇ ਨਾਲ ਜਿਹੜਾ ਇਹ ਬਣਿਆ ਹੋਇਆ ਉਹ ਬਣਾ ਸਕਦੇ ਹੋ। ਇਹਦੇ ਨਾਲ ਜਿਹੜਾ ਤੁਹਾਡਾ ਪੇਪਰ ਆ ਉਹ ਬਹੁਤ ਸੋਹਣਾ ਲੱਗੇਗਾ। ਹੁਣ ਦੇਖੋ, ਇੱਥੇ ਲਿਖੋਗੇ ਤੁਸੀਂ ਵਾਰਤਕ ਸਿੱਖਿਆ ਦੀਆਂ ਵਿਧੀਆਂ। ਹੁਣ ਕਿਹੜੀਆਂ-ਕਿਹੜੀਆਂ ਵਿਧੀਆਂ ਨੇ? ਅਰਥਬੋਧ ਵਿਧੀ, ਵਿਆਖਿਆ ਵਿਧੀ, ਪ੍ਰਸ਼ਨ ਉੱਤਰ ਵਿਧੀ, ਸਮੀਖਿਆ ਵਿਧੀ, ਵਿਸ਼ਲੇਸ਼ਣ ਵਿਧੀ ਤੇ ਸੰਯੁਕਤ ਵਿਧੀ। ਹੁਣ ਇਹਦੇ ਨਾਲ ਜਦੋਂ ਤੁਸੀਂ ਇਹ ਬਣਾ ਦੋਗੇ ਤਾਂ ਅੱਗੇ ਇਹਨੂੰ ਐਕਸਪਲੇਨ ਕਰਨਾ ਵੀ ਸੌਖਾ ਹੋ ਜਾਏਗਾ। ਇੱਕ ਤਾਂ ਤੁਹਾਨੂੰ ਸਾਰੀਆਂ ਵਿਧੀਆਂ ਤੁਹਾਨੂੰ ਵਾਰ-ਵਾਰ ਸੋਚਣ ਦੀ ਜ਼ਰੂਰਤ ਨਹੀਂ ਪਏਗੀ ਤੇ ਤੁਸੀਂ ਇੱਥੋਂ ਆਪਣਾ ਲਿਖ ਲੈਣਾ ਹੈ। ਹੁਣ ਅਸੀਂ ਇਹਨਾਂ ਵਿਧੀਆਂ ਨੂੰ ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ ਕਿਹੜੀ ਵਿਧੀ ਕਿਹੋ ਜਿਹੀ ਹੁੰਦੀ ਹੈ, ਉਹਦੇ ਗੁਣ ਔਗੁਣ ਕੀ ਨੇ। ਪਹਿਲੀ ਜਿਹੜੀ ਵਿਧੀ ਹੈ ਉਹ ਹੈ ਮਤਲਬ ਕਥਨ, ਜਾਂ ਇਹ ਕਹਿ ਲਓ ਵੀ ਅਰਥਬੋਧ ਵਿਧੀ। ਤੁਸੀਂ ਦੋਵੇਂ ਜਿਹੜੇ ਸ਼ਬਦ ਨੇ ਉਹ ਵਰਤ ਸਕਦੇ ਹੋ। ਤੇ ਮੁੱਖ ਰੂਪ ਦੇ ਵਿੱਚ ਇਹ ਜਿਹੜੀ ਵਿਧੀ ਹੈ ਸਕੂਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਵਰਤੀ ਜਾਂਦੀ ਹੈ। ਕਿਹੜੀ ਵਿਧੀ? ਅਰਥਬੋਧ ਵਿਧੀ। ਇਸ ਵਿਧੀ ਦੁਆਰਾ ਸਭ ਤੋਂ ਪਹਿਲਾਂ ਜਿਹੜਾ ਅਧਿਆਪਕ ਹੈ ਉਹ ਵਾਰਤਕ ਦਾ ਕਰਮ ਦੇ ਵਿੱਚ ਉੱਚੀ ਪਾਠ ਕਰਦਾ। ਜੇ ਤੁਸੀਂ ਇਹ ਸ਼ਬਦ ਨਹੀਂ ਵੀ ਲਿਖੋਗੇ ਤਾਂ ਵੀ ਕੋਈ ਨਹੀਂ, ਵਾਰਤਕ ਦਾ ਉੱਚੀ ਪਾਠ ਕਰਦਾ ਹੈ। ਤੇ ਇਸ ਤੋਂ ਬਾਅਦ ਪਾਠ ਤੋਂ ਜਿਹੜੇ ਉਹਦੇ ਵਿੱਚ ਕੋਈ ਵੀ ਔਖੇ ਸ਼ਬਦ ਹੁੰਦੇ ਨੇ ਪਾਠ ਵਿਚਲੇ, ਉਹਨਾਂ ਦੇ ਅਰਥ ਦੱਸਦਾ ਉਹ, ਉਹਨਾਂ ਦੇ ਮਤਲਬ ਦੱਸਦਾ ਹੈ। ਤੇ ਅਰਥ ਦੱਸਣ ਦੇ ਲਈ ਜਿਹੜੀ ਕੋਈ ਵੀ ਅਸੀਂ ਵੇਖਣ ਸੁਣਨ ਸਮੱਗਰੀ ਹੈ, ਸਹਾਇਕ ਸਮੱਗਰੀ, ਉਹਦੀ ਵਰਤੋਂ ਕਰ ਸਕਦੇ ਹਾਂ। ਤੇ ਆਮ ਤੌਰ ਤੇ ਜਿਹੜਾ ਬਲੈਕ ਬੋਰਡ ਆ ਉਹਦੀ ਵਰਤੋਂ ਕੀਤੀ ਜਾਂਦੀ ਹੈ। ਫਿਰ ਵਾਕਾਂ ਦੇ ਜਿਹੜੇ ਸੌਖੇ ਅਰਥ ਬੱਚਿਆਂ ਨੂੰ ਦੱਸ ਕੇ ਵਾਰਤਕ ਦੇ ਜਿਹੜੇ ਵਿਚਾਰ ਨੇ ਉਹ ਸਪਸ਼ਟ ਕੀਤੇ ਜਾਂਦੇ ਨੇ। ਤੇ ਇਸ ਪ੍ਰਕਿਰਿਆ ਨੂੰ ਅਸੀਂ ਇਸ ਢੰਗ ਨਾਲ ਸਮਝ ਸਕਦੇ ਹਾਂ। ਪਹਿਲਾਂ ਦੇਖੋ ਕੀ ਹੈ, ਅਰਥ ਕਥਨ ਦੀ ਜਿਹੜੀ ਵਿਧੀ ਦੀ ਪ੍ਰਕਿਰਿਆ, ਮੀਨਸ ਅਰਥਬੋਧ ਵਿਧੀ। ਹੁਣ ਸਭ ਤੋਂ ਪਹਿਲਾਂ ਕੀ ਕਰਦਾ ਅਧਿਆਪਕ? ਵਾਰਤਕ ਟੁਕੜੇ ਦਾ ਉੱਚੀ ਵਾਚਨ, ਮੀਨਸ ਇੱਕ ਪੈਰਾਗ੍ਰਾਫ ਲੈਂਦਾ, ਉਹਦਾ ਉੱਚੀ ਉੱਚੀ ਉਹਨੂੰ ਪੜ੍ਹਦਾ ਹੈ। ਫਿਰ ਉਹਦੇ ਵਿੱਚੋਂ ਕੀ ਕਰਦਾ ਹੈ? ਔਖੇ ਸ਼ਬਦਾਂ ਦੇ ਅਰਥ ਦੱਸਦਾ ਹੈ। ਫਿਰ ਜਿਹੜੇ ਔਖੇ ਵਾਕ ਨੇ ਫਿਰ ਉਹਨਾਂ ਦੇ ਮਤਲਬ ਦੱਸਦਾ ਹੈ, ਉਹਨਾਂ ਦੇ ਅਰਥ ਦੱਸਦਾ ਹੈ। ਪਹਿਲਾਂ ਸ਼ਬਦ, ਫਿਰ ਵਾਕ, ਫਿਰ ਉਸ ਤੋਂ ਬਾਅਦ ਵਾਰਤਕ ਵਿਚਾਰ ਪੇਸ਼ਕਾਰੀ, ਮੀਨਸ ਫਿਰ ਪੂਰੇ ਉਸ ਪੈਰੇ ਦੇ ਨਾਲ ਸੰਬੰਧਿਤ ਪੂਰੀ ਡਿਟੇਲ ਦੇ ਵਿੱਚ ਦੱਸਦਾ। ਫਿਰ ਉਸ ਤੋਂ ਬਾਅਦ ਅੱਗੇ ਵੱਧਦਾ ਅਤੇ ਫਿਰ ਜਿਹੜਾ ਅਗਲਾ ਪੈਰਾਗ੍ਰਾਫ ਲਿਆ ਜਾਂਦਾ। ਇਸ ਤਰੀਕੇ ਨਾਲ ਇਹ ਜਿਹੜਾ ਸਰਕਲ ਹੈ ਉਹ ਲਗਾਤਾਰ ਚੱਲਦਾ ਰਹਿੰਦਾ।
ਤੇ ਹੁਣ ਇਸ ਵਿਧੀ ਦੇ ਕੁਝ ਗੁਣ ਵੀ ਨੇ ਤੇ ਔਗੁਣ ਵੀ ਨੇ। ਗੁਣ ਇਹਦੇ ਹੈਗੇ ਨੇ, ਸਮੇਂ ਦੀ ਬਚਤ ਹੁੰਦੀ ਹੈ ਇਹਦੇ ਨਾਲ, ਕਿਉਂਕਿ ਅਧਿਆਪਕ ਬਹੁਤ ਛੇਤੀ ਆਪਣਾ ਜਿਹੜਾ ਸਿਲੇਬਸ ਉਹ ਕੰਪਲੀਟ ਕਰਵਾ ਦਿੰਦਾ। ਫਿਰ ਅਧਿਆਪਕ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਇਹਦੇ ਲਈ, ਤੇ ਪ੍ਰਯੋਗ ਕਰਨ ਦੇ ਵਿੱਚ ਵੀ ਇਹ ਆਸਾਨ ਹੈ। ਅਧਿਆਪਕ ਨੂੰ ਖਾਸ ਜਾਂ ਜ਼ਿਆਦਾ ਮੁਹਾਰਤ ਦੀ ਜ਼ਰੂਰਤ ਨਹੀਂ ਪੈਂਦੀ। ਮੀਨਸ ਇਹ ਨਹੀਂ ਹੈ ਕਿ ਅਧਿਆਪਕ ਜਿਹੜਾ ਟੀਚਰ ਆ ਪੂਰਾ ਐਕਸਪਰਟ ਹੋਣਾ ਚਾਹੀਦਾ। ਤੇ ਸ਼ਬਦ ਭੰਡਾਰ ਦੇ ਵਿੱਚ ਵਾਧਾ ਹੁੰਦਾ ਹੈ ਜਦੋਂ ਅਧਿਆਪਕ ਬੱਚਿਆਂ ਨੂੰ ਔਖੇ ਸ਼ਬਦਾਂ ਦੇ ਅਰਥ ਦੱਸਦਾ ਰਹਿੰਦਾ ਨਾਲ ਨਾਲ। ਹੁਣ ਇਹਦੀਆਂ ਕੁਝ ਸੀਮਾਵਾਂ ਵੀ ਨੇ, ਮੀਨਸ ਇਹਦੇ ਔਗਣ ਵੀ ਨੇ। ਪਹਿਲੀ ਗੱਲ ਕੀ ਹੈ ਕਿ ਜਿਹੜੇ ਬੱਚੇ ਨੇ ਉਹ ਕਿਰਿਆਹੀਣ ਰਹਿੰਦੇ ਨੇ। ਜਿਹੜਾ ਇਕੱਲਾ ਅਧਿਆਪਕ ਹੈ ਉਹ ਪਹਿਲਾਂ ਪੜ੍ਹਦਾ ਏ ਤੇ ਫਿਰ ਔਖੇ ਸ਼ਬਦਾਂ ਦੇ ਅਰਥ ਦੱਸਦਾ, ਫਿਰ ਔਖੇ ਵਾਕਾਂ ਬਾਰੇ ਦੱਸਦਾ ਤੇ ਫਿਰ ਪੂਰੀ ਜਿਹੜੀ ਵਿਆਖਿਆ ਉਹ ਉਹਨਾਂ ਦੇ ਅਰਥ ਦੱਸਦੇ ਹੋਏ ਕਰਦਾ ਰਹਿੰਦਾ। ਫਿਰ ਇਹ ਰਸਹੀਣ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਰਸ ਨਹੀਂ, ਇੰਟਰਸਟਿੰਗ ਨਹੀਂ ਹੈ ਇਹ। ਇਹ ਅਮਨੋਵਿਗਿਆਨਿਕ ਵੀ ਹੈ, ਮੀਨਸ ਇਹ ਬੱਚਿਆਂ ਦੇ ਪੱਖ ਤੋਂ ਜੇਕਰ ਦੇਖੀਏ ਇਹ ਵਿਧੀ ਸਾਈਕੋਲੋਜੀਕਲ ਨਹੀਂ ਹੈ, ਕਿਉਂਕਿ ਇਹਦੇ ਵਿੱਚ ਬੱਚਿਆਂ ਨੂੰ ਧਿਆਨ ਦੇ ਵਿੱਚ ਨਹੀਂ ਰੱਖਿਆ ਜਾਂਦਾ, ਸਿਰਫ ਅਧਿਆਪਕ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ। ਅਧਿਆਪਕ ਦਾ ਜਿਵੇਂ ਦਿਲ ਕਰਦਾ ਉਸ ਤਰੀਕੇ ਨਾਲ ਹੀ ਜਿਹੜੇ ਆਪਣੇ ਅਰਥ ਨੇ ਉਹ ਦੱਸਦਾ ਰਹਿੰਦਾ ਤੇ ਉਵੇਂ ਹੀ ਅੱਗੋਂ ਸਾਰਾ ਸਮਝਾ ਦਿੰਦਾ ਬੱਚਿਆਂ ਨੂੰ। ਫਿਰ ਜਿਹੜੀ ਸੁਤੰਤਰ ਸੋਚ ਆ ਉਹ ਬੱਚਿਆਂ ਦੇ ਵਿੱਚ ਵਿਕਸਿਤ ਨਹੀਂ ਹੁੰਦੀ। ਮੀਨਜ਼ ਬੱਚੇ ਇੰਡੀਪੈਂਡੈਂਟਲੀ ਕੁਝ ਵੀ ਨਹੀਂ ਸੋਚ ਸਕਦੇ, ਜੋ ਅਧਿਆਪਕ ਨੇ ਦੱਸਿਆ ਤੇ ਬੱਚੇ ਸਿਰਫ ਓਨਾ ਹੀ ਸਿੱਖਦੇ ਆ। ਵਿਚਾਰ ਪ੍ਰਗਟਾਵੇ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਅਧਿਆਪਕ ਨੇ ਪੜ੍ਹਨਾ, ਅਧਿਆਪਕ ਨੇ ਔਖੇ ਸ਼ਬਦਾਂ ਦੇ ਤੇ ਔਖੇ ਵਾਕਾਂ ਦੇ ਅਰਥ ਦੱਸਣੇ ਆ, ਤੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਅਧਿਆਪਕ ਦੇ ਨਾਲ ਗੱਲਬਾਤ ਕਰਨ ਦਾ ਜਾਂ ਆਪਣੇ ਵਿਚਾਰ ਪ੍ਰਗਟਾਉਣ ਦਾ ਮੌਕਾ ਨਹੀਂ ਮਿਲਦਾ। ਤੇ ਅਗਲਾ ਇਹਦੇ ਵਿੱਚ ਔਗੁਣ ਇਹ ਹੈ ਕਿ ਵਾਰਤਕ ਪੜ੍ਹਾਉਣ ਦੇ ਜਿਹੜੇ ਉਦੇਸ਼ ਨੇ ਉਹ ਅਸੀਂ ਪੂਰੀ ਤਰ੍ਹਾਂ ਨਾਲ ਇਸ ਵਿਧੀ ਦੀ ਜੇਕਰ ਅਸੀਂ ਵਰਤੋਂ ਕਰਦੇ ਹਾਂ ਤਾਂ ਪ੍ਰਾਪਤ ਨਹੀਂ ਕਰ ਸਕਦੇ। ਅਗਲੀ ਵਿਧੀ ਹੈ ਵਿਆਖਿਆ ਵਿਧੀ। ਇਹ ਸ਼ਬਦ ਦੇ ਅਰਥ ਦੱਸਣ ਦੀ ਵਿਧੀ ਦਾ ਵਿਸ਼ਾਲ ਰੂਪ ਹੈ, ਕਿਉਂਕਿ ਉਹਦੇ ਵਿੱਚ ਇਕੱਲੇ ਸ਼ਬਦਾਂ ਦੇ ਅਰਥ ਦੱਸੇ ਜਾਂਦੇ ਨੇ ਤੇ ਵਾਕਾਂ ਦੇ ਅਰਥ ਦੱਸੇ ਜਾਂਦੇ ਨੇ। ਹੁਣ ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਅਧਿਆਪਕ ਹੈ ਉਹ ਵਾਰਤਕ ਦਾ ਉੱਚੀ ਪਾਠ ਕਰਦਾ, ਫਿਰ ਔਖੇ ਸ਼ਬਦਾਂ ਦੇ ਅਰਥ, ਫਿਰ ਔਖੇ ਵਾਕਾਂ ਦੇ ਸਰਲ ਅਰਥ ਦਾ ਕਰਦਾ, ਫਿਰ ਸ਼ਬਦਾਂ, ਵਾਕਾਂ ਤੇ ਵਿਚਾਰਾਂ ਦੀ ਜਿਹੜੀ ਵਿਆਖਿਆ ਉਹ ਕਰਦਾ ਹੈ। ਸ਼ਬਦ ਦੀ ਜਦੋਂ ਵਿਆਖਿਆ ਕਰਦਾ ਤਾਂ ਉਸ ਟਾਈਮ ਉਹ ਸ਼ਬਦ ਦੀ ਜੜ, ਸਮਾਸ, ਸ਼ਬਦ ਸ਼ਕਤੀ, ਸ਼ਬਦ ਸ਼੍ਰੇਣੀ ਤੇ ਵਿਆਕਰਨਕ ਸ਼੍ਰੇਣੀ, ਸਮਾਨਾਂਤਰ, ਵਿਪਰੀਤ ਆਦਿ ਸਾਰੇ ਜਿਹੜੇ ਸ਼ਬਦ ਨੇ ਉਹਨਾਂ ਬਾਰੇ ਦੱਸਦਾ ਉਹ, ਤੇ ਸ਼ਬਦਾਂ ਨਾਲ ਜੁੜੀਆਂ ਕਥਾਵਾਂ, ਘਟਨਾਵਾਂ ਉਹਨਾਂ ਦੀ ਗੱਲ ਵੀ ਕਰਦਾ। ਤੇ ਇਸ ਤੋਂ ਬਗੈਰ ਵਿਚਾਰਾਂ ਤੇ ਭਾਵਾਂ ਨੂੰ ਸਪਸ਼ਟ ਕਰਨ ਲਈ ਜੀਵਨ ਦੀਆਂ ਜਿਹੜੀਆਂ ਉਦਾਹਰਨਾਂ ਨੇ ਤੇ ਦ੍ਰਿਸ਼ਟਾਂਤ ਨੇ ਉਹ ਵੀ ਪੇਸ਼ ਕਰਦਾ। ਤੇ ਹੁਣ ਇਹਦੇ ਵਿੱਚ ਜਿਹੜਾ ਪ੍ਰੋਸੈਸ ਆ ਉਹ ਕਿਸ ਤਰ੍ਹਾਂ ਚੱਲਦਾ, ਹੁਣ ਤੁਸੀਂ ਦੇਖ ਰਹੇ ਹੋ ਵਿਆਖਿਆ ਵਿਧੀ ਦੀ ਪ੍ਰਕਿਰਿਆ। ਹੁਣ ਸਭ ਤੋਂ ਪਹਿਲਾਂ ਜਿਹੜਾ ਅਧਿਆਪਕ ਆ ਉਹ ਕੀ ਕਰਦਾ ਹੈ? ਵਾਰਤਕ ਟੁਕੜੇ ਦਾ ਉੱਚੀ ਵਾਚਨ ਕਰਦਾ, ਫਿਰ ਉਸ ਤੋਂ ਬਾਅਦ ਔਖੇ ਸ਼ਬਦਾਂ ਦੇ ਅਰਥ, ਫਿਰ ਔਖੇ ਵਾਕਾਂ ਦੇ ਅਰਥ ਦੱਸਦਾ, ਫਿਰ ਸ਼ਬਦਾਂ ਦੀ ਵਿਆਖਿਆ ਕਰਦਾ।
ਫਿਰ ਉਸ ਤੋਂ ਬਾਅਦ ਵਿਚਾਰ ਤੇ ਕਲਾ ਵਿਆਖਿਆ, ਮੀਨਜ਼ ਜਿਹੜੇ ਸ਼ਬਦਾਂ ਦੀ ਵਿਆਖਿਆ ਕਰ ਰਿਹਾ ਉਹਨਾਂ ਬਾਰੇ ਗੱਲ ਕਰ ਰਿਹਾ, ਜਿਵੇਂ ਸ਼ਬਦ ਦੀ ਜੜ੍ਹ, ਜਿਵੇਂ ਸਮਾਸੀ ਸ਼ਬਦ ਕਿਹੜੇ ਹੋ ਗਏ, ਸ਼ਬਦ ਸ਼ਕਤੀ, ਸ਼ਬਦ ਸ਼੍ਰੇਣੀ, ਵਿਆਕਰਨਿਕ ਸ਼੍ਰੇਣੀ, ਸਾਰੀਆਂ ਜਿਹੜੀ ਗੱਲਾਂ ਨੇ ਉਹਦੇ ਬਾਰੇ ਦੱਸਦਾ। ਫਿਰ ਉਸ ਤੋਂ ਬਾਅਦ ਅਗਲਾ, ਤੇ ਫਿਰ ਜਿਹੜਾ ਸਾਰਾ ਪ੍ਰੋਸੈਸ ਆ ਉਸ ਤਰੀਕੇ ਨਾਲ ਹੀ ਚੱਲਦਾ ਰਹਿੰਦਾ ਹੈ। ਜਿਹੜੀ ਵਾਰਤਕ ਵਿਚਾਰ ਪੇਸ਼ਕਾਰੀ ਤੇ ਵਿਚਾਰ ਵਿਆਖਿਆ ਵਿੱਚ ਫਰਕ ਸਿਰਫ ਇੰਨਾ ਹੀ ਹੁੰਦਾ ਕਿ ਜਦੋਂ ਅਰਥ ਬੋਧ ਵਿਧੀ ਹੈ ਜਿਹੜੀ ਤੇ ਵਿਆਖਿਆ ਵਿਧੀ ਹੈ, ਬਸ ਉਹਦੇ ਵਿਚਲੇ ਫਰਕ ਹੈ, ਕਿਉਂਕਿ ਜਿਹੜੀ ਅਰਥ ਬੋਧ ਵਿਧੀ ਹੈ ਉਹਦੇ 'ਚ ਅਰਥ ਦੱਸੇ ਜਾਂਦੇ ਨੇ ਤੇ ਜਿਹੜੀ ਵਿਆਖਿਆ ਵਿਧੀ ਹੈ ਇਹਦੇ ਵਿੱਚ ਪੂਰੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਮਝਾਇਆ ਜਾਂਦਾ ਹੈ, ਵਿਆਖਿਆ ਕੀਤੀ ਜਾਂਦੀ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕੋਈ ਅਧਿਆਪਕ ਹੈ, ਕੋਈ ਮਿਲਦੀ ਜੁਲਦੀ ਉਹਦੇ ਨਾਲ ਕਥਾ ਹੁੰਦੀ ਹੈ, ਉਦਾਹਰਨਾਂ, ਦ੍ਰਿਸ਼ਟਾਂਤ, ਇਹਨਾਂ ਦੀ ਸਹਾਇਤਾ ਦੇ ਨਾਲ ਪੂਰੇ ਵਿਸਥਾਰ ਦੇ ਵਿੱਚ ਗੱਲ ਕਰਦਾ। ਤੇ ਦੂਸਰਾ ਨਾਲ ਦੀ ਨਾਲ ਕਲਾ ਜਾਂ ਰੂਪ ਦੇ ਪੱਖ ਦੀ ਜਿਹੜੀ ਗੱਲ ਆ ਉਹ ਵੀ ਕੀਤੀ ਜਾਂਦੀ ਹੈ। ਤੇ ਹੁਣ ਇਸ ਵਿਧੀ ਦੇ ਕੁਝ ਗੁਣ ਨੇ। ਪਹਿਲਾ ਹੈ ਰੌਚਕਤਾ। ਇਹਦੇ ਵਿੱਚ ਇਹ ਜ਼ਿਆਦਾ ਇੰਟਰਸਟਿੰਗ ਹੁੰਦੀ ਹੈ ਵਿਧੀ, ਕਿਉਂਕਿ ਇਹ 'ਚ ਅਧਿਆਪਕ ਇਕੱਲਾ ਸ਼ਬਦਾਂ ਦੇ ਤੇ ਵਾਕਾਂ ਦੇ ਅਰਥ ਨਹੀਂ ਦੱਸਦਾ, ਸਗੋਂ ਉਹਨਾਂ ਨੂੰ ਡਿਟੇਲ ਦੇ ਵਿੱਚ ਦੱਸਦਾ ਤੇ ਉਹਨਾਂ ਰਿਲੇਟਡ ਹੋਰ ਵੀ ਕਿੰਨੀ ਜ਼ਿਆਦਾ ਜਿਹੜੀ ਨਵੀਂ ਜਾਣਕਾਰੀ ਉਹ ਬੱਚੇ ਨੂੰ ਦਿੰਦਾ। ਵੱਖ-ਵੱਖ ਜਿਹੜੇ ਦ੍ਰਿਸ਼ਟਾਂਤ ਨੇ ਤੇ ਉਦਾਹਰਨਾਂ ਨੇ ਉਹਨਾਂ ਦੀ ਵਰਤੋਂ ਕਰਦਾ ਤੇ ਉਹਦੇ ਨਾਲ ਇਹ ਜਿਹੜੀ ਵਿਧੀ ਹੈ ਉਹ ਜ਼ਿਆਦਾ ਰੌਚਕ ਬਣ ਜਾਂਦੀ ਹੈ। ਫਿਰ ਵਿਸ਼ੇ ਦੀ ਸਮਝ ਜ਼ਿਆਦਾ ਲੱਗਦੀ ਹੈ। ਹੁਣ ਜਿਹੜਾ ਟੌਪਿਕ ਵਾਰਤਕ ਦਾ ਅਧਿਆਪਕ ਕਰਵਾ ਰਿਹਾ, ਤਾਂ ਜਦੋਂ ਉਹਨੂੰ ਵਿਆਖਿਆ ਕਰਕੇ ਵਧੀਆ ਢੰਗ ਨਾਲ ਸਮਝਾਉਂਦਾ ਉਹ, ਤਾਂ ਬੱਚਿਆਂ ਨੂੰ ਪੂਰੇ ਚੰਗੇ ਤਰੀਕੇ ਨਾਲ ਸਮਝ ਆ ਜਾਂਦਾ। ਫਿਰ ਸ਼ਬਦਾਂ ਦਾ ਜ਼ਿਆਦਾ ਗਿਆਨ ਹੁੰਦਾ ਬੱਚੇ ਨੂੰ, ਕਿਉਂਕਿ ਹਰੇਕ ਸ਼ਬਦ ਬਾਰੇ ਉਹ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਉਹ ਹਾਸਲ ਕਰ ਲੈਂਦੇ ਨੇ ਕਿ ਉਹ ਸ਼ਬਦ ਕਿਹੋ ਜਿਹਾ ਹੈ। ਫਿਰ ਵਿਚਾਰਾਂ ਨੂੰ ਲਾਗੂ ਕਰਨਾ ਵੀ ਸੌਖਾ ਬਣਾਉਂਦੀ ਹੈ। ਹੁਣ ਇਹਦੇ ਕੁਛ ਔਗੁਣ ਵੀ ਨੇ, ਲਿਮੀਟੇਸ਼ਨਸ ਵੀ ਨੇ। ਹੁਣ ਇਹਦੇ ਵਿੱਚ ਵੀ ਜਿਹੜੇ ਵਿਦਿਆਰਥੀ ਨੇ ਉਹ ਕਿਰਿਆਹੀਣ ਰਹਿੰਦੇ ਨੇ, ਵਿਦਿਆਰਥੀ ਕੋਈ ਐਕਟੀਵਿਟੀ ਨਹੀਂ ਕਰਦੇ, ਸਾਰਾ ਕੰਮ ਅਧਿਆਪਕ ਦਾ ਹੁੰਦਾ ਤੇ ਬੱਚਿਆਂ ਨੇ ਸਿਰਫ ਇਕੱਲੇ ਬੈ ਇਕੱਠੇ ਬੈਠ ਕੇ ਸੁਣਨਾ ਹੁੰਦਾ ਹੈ। ਤੇ ਇਹ ਵਿਧੀ ਥੋੜ੍ਹੀ ਜਿਹੀ ਮਨੋਵਿਗਿਆਨਿਕ ਵੀ ਹੈ, ਜ਼ਿਆਦਾ ਮਨੋਵਿਗਿਆਨਿਕ ਨਹੀਂ ਅਸੀਂ ਇਹਨੂੰ ਕਹਿ ਸਕਦੇ, ਥੋੜ੍ਹੀ ਮਨੋਵਿਗਿਆਨਿਕ ਹੈ। ਹੁਣ ਇਹ ਵੀ ਜਿਵੇਂ ਹੁਣ ਅਸੀਂ ਕਹਿੰਦੇ ਵੀ ਬੱਚਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਪੜ੍ਹਾਉਣਾ ਹੈ ਸਾਈਕੋਲੋਜੀ ਦੇ ਅਕੋਰਡਿੰਗ, ਮਨੋਵਿਗਿਆਨ ਦੇ ਅਕੋਰਡਿੰਗ, ਬਟ ਇੱਥੇ ਵੀ ਬੱਚਿਆਂ 'ਤੇ ਫੋਕਸ ਨਹੀਂ ਕੀਤਾ ਜਾਂਦਾ। ਅਧਿਆਪਕ ਦੇ ਦੁਆਲੇ ਹੀ ਸਾਰਾ ਜਿਹੜਾ ਇਹ ਪੜ੍ਹਾਉਣ ਦਾ ਪ੍ਰੋਸੈਸ ਹੈ, ਪੜ੍ਹਾਉਣ ਦੀ ਪ੍ਰਕਿਰਿਆ ਉਹ ਘੁੰਮਦੀ ਹੈ। ਇਸ ਵਿਧੀ ਦੇ ਵਿੱਚ ਵੀ ਬੱਚਿਆਂ ਨੂੰ ਜਿਹੜੇ ਵਿਚਾਰ ਪ੍ਰਗਟਾਉਣ ਦੇ ਮੌਕੇ ਨੇ ਉਹ ਨਹੀਂ ਮਿਲਦੇ ਤੇ ਸਮਾਂ ਵੀ ਜ਼ਿਆਦਾ ਲੱਗਦਾ, ਕਿਉਂਕਿ ਅਧਿਆਪਕ ਨੂੰ ਸਾਰੀਆਂ ਗੱਲਾਂ ਬਰੀਕੀ ਦੇ ਨਾਲ ਦੱਸਣੀਆਂ ਪੈਂਦੀਆਂ।
ਫਿਰ ਅਧਿਆਪਕ ਨੂੰ ਭਾਸ਼ਾ ਤੇ ਸਾਹਿਤ ਦਾ ਜ਼ਿਆਦਾ ਗਿਆਨ ਹੋਣਾ ਚਾਹੀਦਾ। ਹੁਣ ਜੇਕਰ ਅਧਿਆਪਕ ਹੈ, ਉਹਦੇ ਕੋਲ ਜ਼ਿਆਦਾ ਗਿਆਨ ਨਹੀਂ ਹੋਏਗਾ ਤਾਂ ਉਹ ਵਿਆਖਿਆ ਵਿਧੀ ਦੀ ਵਰਤੋਂ ਸਹੀ ਢੰਗ ਦੇ ਨਾਲ ਨਹੀਂ ਕਰ ਸਕੇਗਾ। ਫਿਰ ਵਿਆਖਿਆ ਕੌਸ਼ਲ ਦੀ ਲੋੜ ਹੈ, ਕਿਉਂਕਿ ਜੇ ਕੋਈ ਅਧਿਆਪਕ ਵਧੀਆ ਢੰਗ ਦੇ ਨਾਲ ਵਿਆਖਿਆ ਨਹੀਂ ਕਰ ਸਕਦਾ ਤਾਂ ਉਹ ਵਾਰਤਕ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਪੜ੍ਹਾ ਸਕੇਗਾ। ਹੁਣ ਅਗਲੀ ਜਿਹੜੀ ਵਿਧੀ ਹੈ, ਉਹ ਹੈ ਪ੍ਰਸ਼ਨ ਉੱਤਰ ਵਿਧੀ। ਪ੍ਰਸ਼ਨ ਉੱਤਰ ਵਿਧੀ ਜਾਂ ਇਹਦੇ ਨਾਲ ਜਿਹੜੀ ਵਿਸ਼ਲੇਸ਼ਣ ਵਿਧੀ, ਦੋਨੋਂ ਇਕੱਠੇ ਹੀ ਆਉਂਦੇ ਨੇ। ਹੁਣ ਇਹ ਜਿਹੜੀ ਵਿਧੀ ਹੈ, ਵਿਆਖਿਆ ਵਿਧੀ ਦਾ ਚੰਗਾ ਜਾਂ ਸੁਲਝਿਆ ਹੋਇਆ ਰੂਪ ਹੈ ਤੇ ਇਹਦੀ ਸਮੂਹ ਪ੍ਰਕਿਰਿਆ ਸ਼ਬਦ ਤੇ ਵਿਭਾਗ ਵਿਆਖਿਆ ਵਿਧੀ ਵਾਲੀ ਹੈ। ਅੰਤਰ ਕੇਵਲ ਇਹਦੇ 'ਚ ਇੰਨਾ ਹੈ ਕਿ ਵਿਆਖਿਆ ਕਰਨ ਦੇ ਲਈ ਪ੍ਰਸ਼ਨ ਉੱਤਰ ਤਕਨੀਕ ਨੂੰ ਜਰੀਆ ਬਣਾਇਆ ਜਾਂਦਾ ਹੈ, ਮੀਨਸ ਉਹ ਇਹਦੇ ਵਿੱਚ ਵਰਤੀ ਜਾਂਦੀ ਹੈ, ਤੇ ਅਧਿਆਪਕ ਵਿਦਿਆਰਥੀਆਂ ਦੇ ਪੂਰਵ ਗਿਆਨ ਨੂੰ ਮੁੱਖ ਰੱਖ ਕੇ ਪ੍ਰਸ਼ਨ ਪੁੱਛ ਕੇ ਨਵੇਂ ਗਿਆਨ ਦੇ ਨਾਲ ਜੋੜਦਾ ਹੈ। ਇਕੱਲਾ ਇਹਨੂੰ ਰਜੇ ਪ੍ਰਸ਼ਨ ਉੱਤਰ ਹੀ ਰੱਖਿਓ ਤੁਸੀਂ, ਜਿਹੜਾ ਵਿਸ਼ਲੇਸ਼ਣ ਵਿਧੀ ਉਹ ਚੋਂ ਕੱਟ ਦੇਣਾ। ਤੇ ਉਹਨਾਂ ਨੂੰ ਪ੍ਰਸ਼ਨ ਪੁੱਛਣ ਤੇ ਸੋਚਣ ਦਾ ਮੌਕਾ ਮਿਲਦਾ ਦੇਖੋ ਬੱਚਿਆਂ ਨੂੰ। ਤੇ ਜੇ ਉੱਤਰ ਅਧੂਰੇ ਹੁੰਦੇ ਨੇ ਜਾਂ ਗਲਤ ਹੁੰਦੇ ਨੇ ਤਾਂ ਅਧਿਆਪਕ ਆਪ ਵਿਆਖਿਆ ਕਰਦਾ ਤੇ ਇਹਦੇ ਵਿੱਚ ਇਸ ਤਰ੍ਹਾਂ ਜਿਹੜਾ ਪ੍ਰੋਸੈਸ ਆ ਉਹ ਚੱਲਦਾ। ਪ੍ਰਸ਼ਨ ਉੱਤਰ ਵਿਧੀ ਦੀ ਪ੍ਰਕਿਰਿਆ, ਸਭ ਤੋਂ ਪਹਿਲਾਂ ਅਧਿਆਪਕ ਕੀ ਕਰਦਾ? ਵਾਰਤਕ ਦਾ ਜਿਹੜਾ ਕੋਈ ਵੀ ਪੈਰਾ ਉਹਦਾ ਉੱਚੀ ਪਾਠ ਕਰਦਾ, ਫਿਰ ਉਹਦੇ ਵਿੱਚੋਂ ਪ੍ਰਸ਼ਨ ਪੁੱਛਦਾ ਹੈ ਤੇ ਔਖੇ ਸ਼ਬਦਾਂ ਦੇ ਮਤਲਬ ਵੀ ਦੱਸਦਾ। ਮੀਨਸ ਇਹਦੇ ਵਿੱਚ ਜਦੋਂ ਫਿਰ ਉਹਨੇ ਔਖੇ ਸ਼ਬਦਾਂ ਦੇ ਅਰਥ ਦੱਸ ਦਿੱਤੇ, ਫਿਰ ਉਹ ਪ੍ਰਸ਼ਨ ਉੱਤਰ ਕਰਦਾ, ਫਿਰ ਔਖੇ ਵਾਕਾਂ ਦੇ ਮਤਲਬ ਦੱਸਦਾ, ਫਿਰ ਸ਼ਬਦਾਂ ਦੀ ਵਿਆਖਿਆ ਕਰਦਾ, ਫਿਰ ਪ੍ਰਸ਼ਨ ਉੱਤਰ, ਫਿਰ ਵਿਚਾਰ ਤੇ ਕਲਾ ਵਿਆਖਿਆ ਚੱਲਦੀ, ਫਿਰ ਉਸ ਤੋਂ ਬਾਅਦ ਅੱਗੇ ਅੱਗੇ ਸੇਮ ਇਹੀ ਜਿਹੜਾ ਪ੍ਰੋਸੈਸ ਆ ਉਹ ਚੱਲਦਾ ਰਹਿੰਦਾ। ਇਕੱਲੀ ਇਹ ਬੱਚੇ ਪ੍ਰਸ਼ਨ ਉੱਤਰ ਵਿਧੀ ਹੈ, ਵਿਸ਼ਲੇਸ਼ਣ ਵਿਧੀ ਇਹਨੂੰ ਆਪਾਂ ਨਹੀਂ ਕਹਾਂਗੇ। ਹੁਣ ਇਹਦੇ ਕੁਝ ਗੁਣ ਨੇ ਵਿਧੀ ਦੇ। ਸਭ ਤੋਂ ਪਹਿਲਾਂ ਇਹ ਹੈ ਰੌਚਕਤਾ, ਤੇ ਇਹਦੇ ਵਿੱਚ ਵਿਆਖਿਆ ਵਿਧੀ ਨਾਲੋਂ ਜ਼ਿਆਦਾ ਇਹ ਇੰਟਰਸਟਿੰਗ ਵਿਧੀ ਹੈ। ਫਿਰ ਵਿਸ਼ੇ ਦੀ ਜ਼ਿਆਦਾ ਸਮਝ ਪੈਂਦੀ ਹੈ, ਕਿਉਂਕਿ ਨਾਲ ਨਾਲ ਦੇਖੋ ਬੱਚਿਆਂ ਨੂੰ ਪ੍ਰਸ਼ਨ ਉੱਤਰ ਵੀ ਕੀਤੇ ਜਾਂਦੇ ਨੇ। ਸ਼ਬਦਾਂ ਦਾ ਜ਼ਿਆਦਾ ਗਿਆਨ ਪ੍ਰਾਪਤ ਕਰਦੇ ਨੇ ਬੱਚੇ, ਵਿਚਾਰਾਂ ਨੂੰ ਲਾਗੂ ਕਰਨਾ ਸੌਖਾ ਹੈ। ਵਿਦਿਆਰਥੀ ਵੀ ਕਿਰਿਆਸ਼ੀਲ ਰਹਿੰਦੇ ਨੇ ਇਸ ਵਿਧੀ ਦੇ ਵਿੱਚ, ਕਿਉਂਕਿ ਅਧਿਆਪਕ ਪ੍ਰਸ਼ਨ ਪੁੱਛਦਾ ਹੈ ਤੇ ਬੱਚੇ ਉੱਤਰ ਦਿੰਦੇ ਆ। ਬੱਚਿਆਂ ਨੂੰ ਵਿਚਾਰ ਪ੍ਰਗਟ ਕਰਨ ਦੇ ਮੌਕੇ ਵੀ ਮਿਲਦੇ ਆ। ਬੱਚਿਆਂ ਦੀ ਜਿਹੜੀ ਸੋਚ ਸ਼ਕਤੀ ਹੈ ਉਹਦਾ ਵਿਕਾਸ ਵੀ ਹੁੰਦਾ ਹੈ। ਫਿਰ ਜਿਹੜਾ ਸਮਾਂ ਉਹ ਵਧੇਰੇ ਲੱਗਦਾ, ਇਹਦੇ ਔਗੁਣ ਵੀ ਨੇ। ਪਹਿਲਾ ਕੀ ਹੈ ਕਿ ਸਮਾਂ ਬਹੁਤ ਜ਼ਿਆਦਾ ਲੱਗਦਾ। ਹੁਣ ਅਧਿਆਪਕ ਪਹਿਲਾਂ ਪੜ੍ਹਦਾ ਹੈ, ਫਿਰ ਪ੍ਰਸ਼ਨ ਉੱਤਰ ਕਰਦਾ, ਔਖੇ ਸ਼ਬਦਾਂ ਦੇ ਅਰਥ ਦੱਸਦਾ, ਫਿਰ ਪ੍ਰਸ਼ਨ ਉੱਤਰ ਕਰਦਾ। ਇਸ ਤਰੀਕੇ ਨਾਲ ਜਿਹੜਾ ਟਾਈਮ ਉਹ ਜ਼ਿਆਦਾ ਲੱਗਦਾ। ਤੇ ਪ੍ਰਸ਼ਨ ਉੱਤਰ ਤੇ ਵਿਆਖਿਆ ਕੌਸ਼ਲ ਦੀ ਮੁਹਾਰਤ ਚਾਹੀਦੀ ਅਧਿਆਪਕ ਨੂੰ। ਹੁਣ ਜੇਕਰ ਜਿਹੜਾ ਅਧਿਆਪਕ ਹੈ ਉਹ ਐਕਸਪਰਟ ਨਹੀਂ ਹੋਏਗਾ।
ਪ੍ਰਸ਼ਨ ਪੁੱਛਣ ਤੇ ਵਿਆਖਿਆ ਕਰਨ ਦੇ ਵਿੱਚ, ਤਾਂ ਉਹ ਵਧੀਆ ਤਰੀਕੇ ਨਾਲ ਵਾਰਤਕ ਨਹੀਂ ਪੜ੍ਹਾ ਸਕਦਾ। ਫਿਰ ਜਿਹੜੇ ਸੰਗਾਊ ਬੱਚੇ ਨੇ ਇਹਦੇ ਵਿੱਚ, ਉਹ ਪਿੱਛੇ ਰਹਿ ਜਾਂਦੇ ਨੇ, ਕਿਉਂਕਿ ਅਧਿਆਪਕ ਜਦੋਂ ਪ੍ਰਸ਼ਨ ਪੁੱਛ ਰਿਹਾ ਤਾਂ ਜਿਹੜੇ ਬੱਚੇ ਐਕਟਿਵ ਹੁੰਦੇ ਨੇ, ਜ਼ਿਆਦਾ ਬੋਲਦੇ ਆ, ਨਹੀਂ ਸੰਗਦੇ ਹੁੰਦੇ, ਸਿਰਫ ਉਹ ਆਨਸਰ ਦੇਈ ਜਾਂਦੇ ਨੇ ਤੇ ਜਿਹੜੇ ਉਹਨਾਂ ਦੇ ਮਨ ਦੇ ਵਿੱਚ ਕੋਈ ਪ੍ਰਸ਼ਨ ਹੁੰਦਾ ਉਹ ਅਧਿਆਪਕ ਨੂੰ ਪੁੱਛ ਲੈਂਦੇ ਨੇ ਤੇ ਜਿਹੜੇ ਬੱਚੇ ਸੰਗਦੇ ਆ ਉਹ ਪਿੱਛੇ ਰਹਿ ਜਾਂਦੇ ਨੇ। ਅਗਲੀ ਵਿਧੀ ਜਿਹੜੀ ਹੈ ਸਮੀਖਿਆ ਵਿਧੀ। ਇਹ ਵਿਧੀ ਜਿਹੜੀਆਂ ਵੱਡੀਆਂ ਜਮਾਤਾਂ ਹੁੰਦੀਆਂ ਨੇ ਉਹਦੇ ਲਈ ਲਾਭਦਾਇਕ ਹੈ, ਕਿਉਂਕਿ ਐਨ ਜਦੋਂ ਬੱਚੇ ਵੱਡੀਆਂ ਕਲਾਸਿਸ ਦੇ ਵਿੱਚ ਹੁੰਦੇ ਨੇ ਉਦੋਂ ਤੱਕ ਜਿਹੜੇ ਵਿਦਿਆਰਥੀ ਨੇ ਵਾਰਤਕ ਦੇ ਰੂਪ, ਤੱਤ ਤੇ ਭਾਸ਼ਾ ਕੌਸ਼ਲਾਂ ਬਾਰੇ ਵਧੀਆ ਜਿਹੜੀ ਜਾਣਕਾਰੀ ਉਹ ਪ੍ਰਾਪਤ ਕਰ ਚੁੱਕੇ ਹੁੰਦੇ ਨੇ। ਤੇ ਇਹ ਜਿਹੜੀ ਵਿਧੀ ਹੈ ਕਵਿਤਾ ਸਿੱਖਿਆ ਦੀ ਸਮੀਖਿਆ ਵਿਧੀ ਹੀ ਹੈ। ਮੀਨਜ਼ ਕਿ ਜਿਵੇਂ ਕਵਿਤਾ ਨੂੰ ਪੜ੍ਹਾਉਣ ਲੱਗੇ ਸਮੀਖਿਆ ਕੀਤੀ ਜਾਂਦੀ ਹੈ। ਮੈਂ ਨਾਲ ਦੀ ਨਾਲ ਹੀ ਤੁਹਾਨੂੰ ਦੱਸਦੀ ਹਾਂ ਕਿ ਜਿਹੜੀ ਸਮੀਖਿਆ ਵਿਧੀ ਹੈ ਉਹ ਕਿਸ ਨੂੰ ਕਹਿੰਦੇ ਨੇ। ਤੇ ਇਹਦੇ ਵਿੱਚ ਜਿਹੜਾ ਅਧਿਆਪਕ ਹੈ ਉਹ ਵਾਰਤਕ ਦਾ ਉੱਚੀ ਪਾਠ ਕਰਦਾ, ਪਹਿਲਾਂ ਪੜ੍ਹਦਾ ਹੈ, ਫਿਰ ਅਧਿਆਪਕ ਭਾਸ਼ਾ ਸੰਬੰਧੀ ਜਿਹੜੇ ਤੱਤ ਨੇ ਉਹਨਾਂ ਦੇ ਆਧਾਰ 'ਤੇ ਉਹਦੀ ਸਮੀਖਿਆ ਕਰਦਾ ਤੇ ਨਾਲ ਹੀ ਰਚਨਾ ਦੇ ਮੀਨਜ਼ ਜਿਹੜਾ ਉਹ ਪੈਰਾਗ੍ਰਾਫ ਲਿਖਿਆ ਹੁੰਦਾ ਉਹਦੇ ਗੁਣ ਕਿਹੜੇ ਨੇ, ਔਗੁਣ ਕਿਹੜੇ ਨੇ, ਉਹਨਾਂ ਬਾਰੇ ਵੀ ਦੱਸਦਾ ਹੈ। ਮੀਨਜ਼ ਸਮੀਖਿਆ ਵਿਧੀ ਦਾ ਮਤਲਬ ਇਹ ਹੁੰਦਾ ਕਿ ਜੋ ਕੁਛ ਪੜ੍ਹਿਆ ਉਸ ਪੈਰੇ ਦੇ ਵਿੱਚ ਲਿਖਿਆ ਹੋਇਆ, ਉਹ 'ਚ ਜਿਹੜੇ ਵਾਕ ਵਰਤੇ ਗਏ ਨੇ, ਸ਼ਬਦ ਵਰਤੇ ਗਏ ਨੇ, ਉਹਨਾਂ ਦੇ ਗੁਣ ਔਗੁਣਾਂ ਬਾਰੇ ਨਾਲ ਨਾਲ ਦੱਸਿਆ ਜਾਂਦਾ, ਉਹਨੂੰ ਕਹਿੰਦੇ ਨੇ ਸਮੀਖਿਆ ਵਿਧੀ। ਤੇ ਤੁਸੀਂ ਇਸ ਚੀਜ਼ ਨੂੰ ਇੱਥੇ ਛੱਡ ਦੇਣਾ ਹੈ। ਹੁਣ ਇਹਦੇ ਵਿੱਚ ਕਿਵੇਂ ਜਿਹੜੀ ਪ੍ਰਕਿਰਿਆ ਚੱਲਦੀ ਹੈ ਸਮੀਖਿਆ, ਫਿਰ ਉਹਨੂੰ ਕਿਹੜੇ ਆਧਾਰ 'ਤੇ ਕਿਹੜੀ ਕਿਹੜੀ ਕਸੌਟੀ ਦੇ ਉੱਪਰ ਪਰਖਣਾ, ਮੀਨਜ਼ ਉਹਦੇ ਕਿਹੜੇ ਕਿਹੜੇ ਗੁਣ ਨੇ, ਔਗੁਣ ਨੇ, ਉਹ ਦੇਖਣੇ ਨੇ। ਸਮੀਖਿਆ ਦੇ ਨਿਯਮ ਕਿਹੜੇ ਕਿਹੜੇ ਨੇ। ਹੁਣ ਜਿਹੜਾ ਵਾਰਤਕ ਦਾ ਪਾਠ ਕਰਨਾ ਉਹ ਦੋ ਪੱਖਾਂ ਤੋਂ ਕਰਨਾ, ਇੱਕ ਵਿਸ਼ਾ ਵਸਤੂ ਦੇ ਪੱਖ ਤੋਂ, ਇੱਕ ਰੂਪ ਪੱਖ ਤੋਂ। ਫਿਰ ਵਿਸ਼ਾ ਵਸਤੂ ਦੇ ਜਿਹੜੇ ਗੁਣ ਤੇ ਦੋਸ਼ ਨੇ ਉਹ ਦੱਸਣੇ ਨੇ ਤੇ ਨਾਲ ਨਾਲ ਜਿਹੜਾ ਉਹਦਾ ਰੂਪਕ ਪੱਖ ਹੈ ਉਹਦੇ ਵੀ ਗੁਣ ਤੇ ਦੋਸ਼ ਦੱਸਣੇ ਆ। ਹੁਣ ਇਹ ਜਿਹੜੀ ਵਿਧੀ ਹੈ ਇਹ ਕੁਛ ਇਹਦੇ ਗੁਣ ਵੀ ਨੇ, ਜਿਵੇਂ ਕਿ ਵਿਦਿਆਰਥੀ ਇਹਦੇ ਵਿੱਚ ਸਭ ਤੋਂ ਜ਼ਿਆਦਾ ਕਿਰਿਆਸ਼ੀਲ ਹੁੰਦੇ ਨੇ। ਕਿਰਿਆਸ਼ੀਲ ਹੋਣ ਦਾ ਮਤਲਬ ਐਕਟਿਵ ਰਹਿੰਦੇ ਨੇ ਬੱਚੇ ਇਹਦੇ ਵਿੱਚ, ਕਿਉਂਕਿ ਬੱਚੇ ਪੂਰੇ ਧਿਆਨ ਨਾਲ ਸੁਣਦੇ ਨੇ ਕਿ ਅਧਿਆਪਕ ਕਿਹੜੀ ਚੀਜ਼ ਦਾ ਕਿਹੜਾ ਗੁਣ ਦੱਸ ਰਿਹਾ, ਕਿੱਥੇ ਉਹਦੇ ਔਗੁਣ ਦੱਸ ਰਿਹਾ। ਫਿਰ ਇਹ ਉੱਚੀਆਂ ਜਮਾਤਾਂ ਦੇ ਲਈ ਜ਼ਿਆਦਾ ਲਾਭਦਾਇਕ ਹੈ। ਬੱਚਿਆਂ ਦੇ ਵਿੱਚ ਆਪਣੇ ਆਪ ਪੜ੍ਹਨ ਦੀ ਆਦਤ ਵਿਕਸਿਤ ਹੁੰਦੀ ਹੈ, ਉੱਚ ਸੋਚ ਹੈ ਜਿਹੜੀ ਉਹਦਾ ਵਿਕਾਸ ਹੁੰਦਾ ਹਾਈ ਥਿੰਕਿੰਗ ਦਾ, ਅਤੇ ਅਧਿਆਪਕ ਦੇ ਲਈ ਘੱਟ ਬੋਝਲ ਹੁੰਦੀ ਹੈ, ਕਿਉਂਕਿ ਅਧਿਆਪਕ ਦਾ ਕੰਮ ਕੀ ਹੁੰਦਾ, ਸਿਰਫ ਮਾਰਗਦਰਸ਼ਨ ਕਰਨਾ ਹੁੰਦਾ ਅਤੇ ਜਿਹੜੇ ਬੱਚੇ ਨੇ ਉਹ ਆਪਣੇ ਆਪ ਕਰਦੇ ਨੇ। ਹੁਣ ਇਸ ਵਿਧੀ ਦੇ ਕੁਛ ਦੋਸ਼ ਵੀ ਨੇ, ਛੋਟੀਆਂ ਜਮਾਤਾਂ ਵਾਸਤੇ ਅਸੀਂ ਇਹਨੂੰ ਨਹੀਂ ਵਰਤ ਸਕਦੇ ਅਤੇ ਇਹਦੇ ਵਿੱਚ ਜਿਹੜਾ ਜ਼ਿਆਦਾ ਟਾਈਮ ਹੈ ਉਹ ਲੱਗਦਾ ਹੈ।
ਜਿਹੜੇ ਸਮੀਖਿਆ ਨਿਯਮ ਨੇ, ਭਾਸ਼ਾ ਤੇ ਸਾਹਿਤ ਦਾ ਪੂਰਵ ਗਿਆਨ ਲਾਜ਼ਮੀ ਹੋਣਾ ਜ਼ਰੂਰੀ ਹੈ, ਜਦਕਿ ਸਾਡੇ ਕੋਲ ਇੰਨੇ ਜਿਹੜੇ ਐਕਸਪਰਟ ਟੀਚਰ ਨੇ ਉਹ ਅਵੇਲੇਬਲ ਨਹੀਂ ਹੁੰਦੇ। ਫਿਰ ਇਹ ਬੱਚੇ ਦੇ ਮਾਨਸਿਕ ਅਨੁਸਾਰ ਵੀ ਠੀਕ ਨਹੀਂ ਹੈਗੀ ਤੇ ਇਸ ਵਿਧੀ ਦੇ ਨਾਲ ਅਸੀਂ ਬੱਚਿਆਂ ਦਾ ਜਿਹੜਾ ਉਚਾਰਨ ਹੈ ਉਹ ਵੀ ਸ਼ੁੱਧ ਨਹੀਂ ਕਰ ਸਕਦੇ। ਅਗਲੀ ਵਿਧੀ ਹੈ ਵਿਸ਼ਲੇਸ਼ਣ ਵਿਧੀ। ਹੁਣ ਵਿਸ਼ਲੇਸ਼ਣ ਵਿਧੀ ਇਹ ਵਿਆਖਿਆ ਵਿਧੀ ਦਾ ਹੀ ਸੁਧਰਿਆ ਹੋਇਆ ਰੂਪ ਹੈ ਤੇ ਇਸ ਵਿਧੀ ਦੇ ਵਿੱਚ ਜਿਹੜਾ ਅਧਿਆਪਕ ਹੈ ਉਹ ਸ਼ਬਦਾਂ ਤੋਂ ਭਾਵਾਂ ਦੀ ਜਿਹੜੀ ਵਿਆਖਿਆ ਉਹਦੇ ਲਈ ਪ੍ਰਸ਼ਨ ਉੱਤਰ ਵਿਧੀ ਦਾ ਸਹਾਰਾ ਲੈਂਦਾ ਏ ਤੇ ਇਸ ਦੇ ਨਾਲ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਸੋਚਣ ਤੇ ਸਮਝਣ ਦਾ ਮੌਕਾ ਮਿਲਦਾ ਏ। ਹੁਣ ਵਿਸ਼ਲੇਸ਼ਣ ਵਿਧੀ ਦੇ ਵਿੱਚ ਦੇਖੋ, ਨਾਲ ਨਾਲ ਅਧਿਆਪਕ ਵਿਆਖਿਆ ਕਰਦਾ ਤੇ ਨਾਲ ਨਾਲ ਜਿਹੜੇ ਪ੍ਰਸ਼ਨ ਉੱਤਰ ਨੇ ਉਹ ਵੀ ਪੁੱਛਦਾ ਏ। ਹੁਣ ਅਗਲੀ ਜਿਹੜੀ ਵਿਧੀ ਹੈ ਉਹ ਸੰਯੁਕਤ ਵਿਧੀ। ਸੰਯੁਕਤ ਵਿਧੀ ਤੋਂ ਭਾਵ ਹੈ ਕਿ ਸਾਰੀਆਂ ਵਿਧੀਆਂ ਦਾ ਮਿਸ਼ਰਣ। ਹੁਣ ਜਿਹੜੀਆਂ ਅਸੀਂ ਉੱਪਰ ਪੰਜ ਵਿਧੀਆਂ ਪੜ੍ਹ ਚੁੱਕੇ ਹਾਂ, ਉਹਨਾਂ ਸਾਰਿਆਂ ਨੂੰ ਮਿਕਸ ਕਰਕੇ ਉਹਨਾਂ ਦੇ ਮਿਸ਼ਰਣ ਵਰਤਣਾ। ਜਦੋਂ ਅਧਿਆਪਕ ਸਾਰੀਆਂ ਵਿਧੀਆਂ ਦਾ ਮਿਸ਼ਰਣ ਕਰਕੇ ਲੋੜ ਅਤੇ ਪੱਧਰ ਦੇ ਅਨੁਸਾਰ ਸਹੀ ਵਿਧੀ ਦਾ ਪ੍ਰਯੋਗ ਕਰਦਾ ਹੈ, ਤਾਂ ਇਸ ਦਾ ਮਤਲਬ ਕੀ ਹੁੰਦਾ ਕਿ ਜਿਹੜਾ ਅਧਿਆਪਕ ਆ ਸੰਯੁਕਤ ਵਿਧੀ ਅਪਣਾ ਰਿਹਾ। ਸੰਯੁਕਤ ਵਿਧੀ ਦੇ ਵਿੱਚ ਕਿਹੜੀਆਂ-ਕਿਹੜੀਆਂ ਵਿਧੀਆਂ ਦੀ ਅਸੀਂ ਗੱਲ ਕੀਤੀ ਹੈ? ਜਿਵੇਂ ਕਿ ਅਰਥਬੋਧ ਵਿਧੀ ਹੋ ਗਈ, ਜਿਹਦੇ ਵਿੱਚ ਅਰਥ ਦੱਸੇ ਜਾਂਦੇ ਨੇ, ਵਿਆਖਿਆ ਵਾਲੀ ਹੋ ਗਈ, ਵਿਸ਼ਲੇਸ਼ਣ ਵਾਲੀ ਹੋ ਗਈ, ਸਮੀਖਿਆ ਵਾਲੀ ਤੇ ਪ੍ਰਸ਼ਨ ਉੱਤਰ ਵਿਧੀ। ਉਹ ਸਾਰੀਆਂ ਵਿਧੀਆਂ ਲੋੜ ਅਨੁਸਾਰ ਜਿੱਥੇ ਜਿੱਥੇ ਜਿਹਦੀ ਵਰਤੋਂ ਹੋਣੀ ਹੈ ਉਹ ਅਧਿਆਪਕ ਉਹਦੇ ਅਕੋਰਡਿੰਗ ਵਰਤ ਲੈਂਦਾ। ਤੇ ਇਸ ਵਿਧੀ ਰਾਹੀਂ ਜਿਹੜਾ ਅਧਿਆਪਕ ਦਾ ਅਧਿਆਪਨ ਉਹ ਬਹੁਤ ਹੀ ਪ੍ਰਭਾਵਸ਼ਾਲੀ ਸਿੱਧ ਹੁੰਦਾ, ਕਿਉਂਕਿ ਇਹਦੇ 'ਚ ਦੇਖੋ ਅਸੀਂ ਬੱਚਿਆਂ ਦਾ ਲੈਵਲ ਵੀ ਦੇਖ ਲੈਂਦੇ ਹਾਂ ਤੇ ਲੋੜ ਵੀ ਦੇਖ ਲੈਂਦੇ ਹਾਂ ਵੀ ਕਿਹੜੀ ਵਿਧੀ ਦੀ ਲੋੜ ਪਏਗੀ। ਤੇ ਹੁਣ ਅਸੀਂ ਬਿਲਕੁਲ ਐਂਡ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਜਿਹੜਾ ਅਧਿਆਪਕ ਹੈ ਉਹਨੇ ਵਾਰਤਕ ਸਿੱਖਿਆ ਜਿਹੜੇ ਉਦੇਸ਼ ਨੇ ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ, ਤੇ ਵਾਰਤਕ ਸਿੱਖਿਆ ਦੇ ਉਦੇਸ਼ ਨੂੰ ਧਿਆਨ ਵਿੱਚ ਰੱਖ ਕੇ ਨਾਲ ਨਾਲ ਬੱਚਿਆਂ ਦੀ ਰੁਚੀ, ਉਹਨਾਂ ਦਾ ਲੈਵਲ, ਪੱਧਰ, ਮੀਨਸ ਕਿਹੜੀ ਕਲਾਸ ਦੇ ਬੱਚੇ ਨੇ, ਉਹਨਾਂ ਦੇ ਅਕੋਰਡਿੰਗ ਜਿਹੜੀ ਸਹੀ ਵਿਧੀ ਦੀ ਵਰਤੋਂ ਉਹ ਕਰਨੀ ਚਾਹੀਦੀ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.